Sukhbir Singh Badal ਨੇ ਛੱਡੀ ਅਕਾਲੀ ਦਲ ਦੀ ਪ੍ਰਧਾਨਗੀ, ਵਰਕਿੰਗ ਕਮੇਟੀ ਨੂੰ ਸੌਂਪਿਆ ਅਸਤੀਫਾ। 18 ਨਵੰਬਰ ਨੂੰ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਅਸਤੀਫੇ ਤੇ ਹੋਵੇਗਾ ਫੈਸਲਾ। ਆਖਰੀ ਦੌਰ ਦੇ ਵਿੱਚ ਪਹੁੰਚਿਆ ਜ਼ਿਮਨੀ ਚੋਣਾਂ ਦਾ ਪ੍ਰਚਾਰ। ਬਰਨਾਲਾ ਤੇ ਗਿੱਦੜਬਾਹਾ ਦੇ ਵਿੱਚ ਕੇਜਰੀਵਾਲ ਤੇ ਸੀਐਮ ਮਾਨ ਨੇ ਕੀਤੀਆਂ ਚੋਣ ਰੈਲੀਆਂ, ਪਾਰਟੀ ਉਮੀਦਵਾਰਾਂ ਦੇ ਲਈ ਜਟਾਇਆ ਸਮਰਥਨ। ਅਰੁਣਾਚਲ ਪ੍ਰਦੇਸ਼ ਤੇ ਕਰਨਾਟਕ ਤੋਂ ਬਾਅਦ ਹੁਣ ਅਸਮ ਤੇ ਨਾਗਾਲੈਂਡ ਦੇ ਵਿੱਚ ਪੰਜਾਬ ਦੇ ਚੌਲਾਂ ਦੇ ਸੈਂਪਲ ਫੇਲ। 11,000 ਕੁਇੰਟਲ ਚੌਲਾਂ ਦੇ ਵਿੱਚ ਨਿਕਲੀ ਸੁਸਰੀ, ਐਫਸੀਆਈ ਬੋਲੀ ਪੰਜਾਬ ਦੇ ਵਿੱਚੋਂ ਚੌਲ ਚੁੱਕਣ ਤੋਂ ਪਹਿਲਾਂ ਵੀ ਹੁੰਦੀ ਹੈ ਜਾਂਚ, ਸੂਬੇ 'ਚ ਖਰੀਦ ਦੇ ਉੱਤੇ ਨਹੀਂ ਪਵੇਗਾ ਕੋਈ ਅਸਰ। ਸ਼ੰਭੂ ਬਾਰਡਰ ਤੇ ਬੈਠੇ ਕਿਸਾਨ ਆਗੂਆਂ ਦੇ ਵੱਲੋਂ ਭੁੱਖ ਹੜਤਾਲ ਦਾ ਐਲਾਨ। 26 ਨਵੰਬਰ ਨੂੰ ਖਨੌਰੀ ਦੇ ਵਿੱਚ ਅਣਮਿੱਥੇ ਸਮੇਂ ਦੇ ਲਈ ਮਰਨ ਵਰਤ ਦੇ ਉੱਤੇ ਬੈਠਣਗੇ ਜਗਜੀਤ ਸਿੰਘ ਡੱਲੇਵਾਲ। ਕੇਂਦਰ ਤੇ ਕਿਸਾਨ ਵਿਰੋਧੀ ਰਵੱਈਆ ਅਪਣਾਉਣ ਦਾ ਲਗਾਇਆ ਇਲਜ਼ਾਮ। ਬਾਬਾ ਸਿੱਦੀਕੀ ਕਤਲਕਾਂਡ ਦੇ ਵਿੱਚ ਪੰਜਾਬ ਤੇ ਮੁੰਬਈ ਪੁਲਿਸ ਦਾ ਸਾਂਝਾ ਐਕਸ਼ਨ, ਲਾਰੈਂਸ ਗੈਂਗ ਦਾ ਆਕਾਸ਼ ਗਿੱਲ ਗ੍ਰਿਫਤਾਰ, ਸ਼ੂਟਰਾਂ ਨੂੰ ਲੌਜਿਸਟਿਕ ਮੁਹੱਈਆ ਕਰਵਾਉਣ ਦੇ ਇਲਜ਼ਾਮ। ਅੱਤਵਾਦੀ ਅਰਸ਼ ਡਾਲਾ ਦੀ ਹਵਾਲਗੀ ਤੇ ਕੈਨੇਡੀਅਨ ਵਿਦੇਸ਼ ਮੰਤਰੀ ਦਾ ਬਿਆਨ, ਕਿਹਾ ਲਗਾਤਾਰ ਇੰਡੀਅਨ ਡਿਪਲੋਮੈਟਸ ਦੇ ਸੰਪਰਕ ਦੇ ਵਿੱਚ ਹਾਂ, ਡਾਲਾ ਦੇ ਕੇਸ ਦੇ ਨਾਲ ਜੁੜੀ ਕੋਈ ਵੀ ਜਾਣਕਾਰੀ ਸਾਂਝੀ ਕਰਨ ਤੋਂ ਕੀਤਾ ਇਨਕਾਰ। ਮੋਹਾਲੀ 'ਚ ਕਤਲ ਹੋਏ ਦਮਨਪ੍ਰੀਤ ਦੇ ਪਰਿਵਾਰ ਦੀ ਪੁਲਿਸ ਦੇ ਨਾਲ ਬਣੀ ਸਹਿਮਤੀ, ਪਰਿਵਾਰ ਨੇ ਮ੍ਰਿਤਕ ਦਾ ਕੀਤਾ ਅੰਤਿਮ ਸੰਸਕਾਰ। ਪੁਲਿਸ ਨੇ ਮੁੱਖ ਮੁਲਜ਼ਮ ਸਣੇ 4 ਕੀਤੇ ਨੇ ਗ੍ਰਿਫਤਾਰ, 2 ਅਜੇ ਵੀ ਫਰਾਰ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਮੁੰਬਈ ਦੇ ਵਿੱਚ ਕਤਲ ਹੋਵੇ ਸਲਮਾਨ ਖਾਨ ਦੇ ਕਰੀਬੀ ਦਾ ਤੇ ਗ੍ਰਿਫਤਾਰੀ ਪੰਜਾਬ ਤੋਂ ਹੋਵੇ, ਅੱਜ ਜ਼ਿਕਰ ਹੋਏਗਾ ਇਸ ਖਬਰ ਦਾ, ਫਿਰ ਫਰਕ ਤਾਂ ਪੈਂਦਾ ਹੈ। ਜਦੋਂ ਪੰਜਾਬ ਦੇ ਵਿੱਚ ਉਸ ਫਸਲ ਜਿਸ ਨੂੰ ਖੂਬ ਉਗਾਇਆ ਜਾਂਦਾ ਹੈ ਉਸ ਦੇ ਸੈਂਪਲ ਲਗਾਤਾਰ ਫੇਲ ਹੋਣ, ਫਿਰ ਫਰਕ ਤਾਂ ਪੈਂਦਾ ਹੈ। ਜਾਂ ਪੰਜਾਬ ਦੇ ਰਾਈਸ ਚੌਲ ਸੈਂਪਲ ਫੇਲ ਹੋ ਰਹੇ ਨੇ ਤੇ ਜਦੋਂ ਵਿਚਾਲੇ ਬਾਜ਼ਾਰ ਤੇਜ਼ ਰਫ਼ਤਾਰ ਗੱਡੀ ਦਾ ਕਹਿਰ ਵੇਖਣ ਨੂੰ ਮਿਲੇ, ਫਿਰ ਫਰਕ ਤਾਂ ਪੈਂਦਾ ਹੈ ਉੱਥੇ ਮੌਜੂਦ ਲੋਕਾਂ ਨੂੰ। ਇਹਨਾਂ ਖਬਰਾਂ ਦਾ ਜ਼ਿਕਰ ਕਰਾਂਗੇ, ਪਰ ਸਭ ਤੋਂ ਪਹਿਲਾਂ ਗੱਲ ਕਰਾਂਗੇ ਪੰਜਾਬ ਦੇ ਸੁਪਰਸਟਾਰ ਦਾ, ਜਿਸ ਦੀ ਇਸ ਸਮੇਂ ਧਮਕ ਪੂਰੀ ਆਪਰੇਸ਼ਨ ਦੇ ਤਹਿਤ ਸਰਹੱਦੀ ਇਲਾਕੇ ਦੇ ਪਿੰਡ ਤੋਂ ਕਾਬੂ ਕੀਤਾ ਗਿਆ। ਮੁਲਜ਼ਮ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜੁੜਿਆ ਹੋਇਆ ਹੈ, ਜਿਸ ਦੇ ਉੱਤੇ ਬਾਬਾ ਸਿੱਦੀਕੀ ਦੇ ਕਤਲ ਦੇ ਵਿੱਚ ਸ਼ਾਮਲ ਸ਼ੂਟਰਾਂ ਦੀ ਲੌਜਿਸਟਿਕ ਮਦਦ ਕਰਨ ਦਾ ਇਲਜ਼ਾਮ ਹੈ, ਜਿਸ ਦੀ ਜਾਣਕਾਰੀ ਖੁਦ ਡੀਜੀਪੀ ਗੌਰਵ ਯਾਦਵ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਕਰਕੇ ਦਿੱਤੀ। ਗ੍ਰਿਫਤਾਰੀ ਤੋਂ ਬਾਅਦ ਮੁਲਜ਼ਮ ਨੂੰ ਮੁੰਬਈ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਕਾਬਿਲੇ ਗੌਰ ਹੈ ਕਿ 12 ਅਕਤੂਬਰ ਨੂੰ ਮਹਾਰਾਸ਼ਟਰ ਦੇ ਬਾਂਦਰਾ ਦੇ ਵਿੱਚ ਬਾਬਾ ਸਿੱਦੀਕੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਅਤੇ ਇਸ ਕਤਲ ਦੀ ਜ਼ਿੰਮੇਵਾਰੀ ਗੈਂਗਸਟਰ ਲਾਰੈਂਸ ਬਿਸ਼ਨੋਈ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਪਾ ਕੇ ਲਈ ਸੀ।
ਔਰ ਕਾਬਲੇ ਗੌਰ ਹੈ ਕਿ ਬਾਬਾ ਸਿੱਦੀਕੀ ਦੇ ਕਤਲ ਦੇ ਮਾਮਲੇ ਦੇ ਵਿੱਚ ਜਿਹੜੇ ਲਿੰਕ ਨੇ ਉਹ ਪਹਿਲਾਂ ਵੀ ਪੰਜਾਬ ਦੇ ਨਾਲ ਨਿਕਲਦੇ ਹੋਏ ਨਜ਼ਰ ਆਏ ਨੇ। ਲਾਰੈਂਸ ਦੀ ਗੈਂਗ ਆਪਰੇਟ ਹੁੰਦੀ ਹੈ ਪੰਜਾਬ ਦੇ ਵਿੱਚ ਵੀ, ਉਸ ਦੇ ਬਹੁਤ ਸਾਰੇ ਗੁਰਗੇ ਨੇ ਤੇ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਹਨਾਂ ਨੂੰ ਲੌਜਿਸਟਿਕਸ ਮੁਹੱਈਆ ਕਰਵਾਈ ਗਈ। ਉਧਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ, ਜਿਸ ਤੋਂ ਬਾਅਦ ਪਾਰਟੀ ਦੇ ਸੀਨੀਅਰ ਆਗੂ ਦਲਜੀਤ ਸਿੰਘ ਚੀਮਾ ਨੇ ਸੋਸ਼ਲ ਮੀਡੀਆ ਦੇ ਉੱਤੇ ਲਿਖਿਆ ਕਿ ਨਵੇਂ ਪ੍ਰਧਾਨ ਦੀ ਚੋਣ ਦੇ ਲਈ ਰਾਹ ਪੱਧਰਾ ਕਰਨ ਦੇ ਲਈ ਸੁਖਬੀਰ ਸਿੰਘ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਵਜੋਂ ਆਪਣਾ ਅਸਤੀਫਾ ਪਾਰਟੀ ਦੀ ਵਰਕਿੰਗ ਕਮੇਟੀ ਨੂੰ ਸੌਂਪ ਦਿੱਤਾ ਹੈ। ਨਾਲ ਹੀ ਇਹ ਵੀ ਕਲੀਅਰ ਕੀਤਾ ਕਿ ਪਾਰਟੀ 'ਚ ਬਹੁਮਤ ਅਜੇ ਵੀ ਸੁਖਬੀਰ ਸਿੰਘ ਬਾਦਲ ਦੇ ਹੀ ਕੋਲ ਹੈ।
लास्ट इलेक्शन हमारी 14 दिसंबर 2019 को हुई थी और नेक्स्ट मंथ 14 दिसंबर को 5 साल पूरे होने वाले। तो एक डेमोक्रेटिक प्रक्रिया है कि अभी अध्यक्ष जी ने अपना इस्तीफा दे दिया।
Sukhbir Badal ਦੇ ਅਸਤੀਫੇ ਤੋਂ ਬਾਅਦ ਪਾਰਟੀ 'ਚ ਵੀ ਹਰਕਤ ਨਜ਼ਰ ਆਈ ਅਤੇ ਸੋਮਵਾਰ ਨੂੰ ਵਰਕਿੰਗ ਕਮੇਟੀ ਦੀ ਬੈਠਕ ਸੱਦ ਲਈ ਗਈ।
18 तारीख को हमने 12 बजे पार्टी हेड ऑफिस में वर्किंग कमेटी की मीटिंग बुलाई है। वो इस्तीफे के ऊपर भी विचार करेगी और आगे जो इलेक्शन का पूरा डिटेल्ड प्रोग्राम है वो भी जारी करेगी।
ਕਾਬਲੇ ਗੌਰ ਹੈ ਕਿ ਸੁਖਬੀਰ ਸਿੰਘ ਬਾਦਲ 2008 ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਬਣੇ, 16 ਸਾਲ ਤੱਕ ਪ੍ਰਧਾਨਗੀ ਦਾ ਅਹੁਦਾ ਸੰਭਾਲਿਆ, ਸਭ ਤੋਂ ਛੋਟੀ ਉਮਰ 'ਚ ਪਾਰਟੀ ਦੇ ਪ੍ਰਧਾਨ ਬਣੇ। 2019 ਦੀਆਂ ਲੋਕ ਸਭਾ ਚੋਣਾਂ 'ਚ ਫਿਰੋਜ਼ਪੁਰ ਤੋਂ ਐਮਪੀ ਵੀ ਬਣੇ ਸਨ ਤੇ ਹੁਣ ਉਹਨਾਂ ਦੇ ਅਸਤੀਫੇ ਤੋਂ ਬਾਅਦ ਦੇਖਣਾ ਹੋਵੇਗਾ ਕਿ ਪਾਰਟੀ ਦਾ ਨਵਾਂ ਪ੍ਰਧਾਨ ਕੌਣ ਬਣਦਾ ਹੈ। ਹੁਣ ਅੱਗੇ ਵਧਦੇ ਹਾਂ ਤੇ ਗੱਲ ਜਿਹੜੇ ਪ੍ਰਤੀਕਰਮ ਆ ਰਹੇ ਨੇ ਉਹਨਾਂ ਦੇ। ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੇ ਸਿਆਸੀ ਹਲਚਲ ਨੂੰ ਸਰਗਰਮ ਕਰ ਦਿੱਤਾ ਅਤੇ ਵੱਖ-ਵੱਖ ਪਾਰਟੀਆਂ ਦੇ ਆਗੂਆਂ ਦੇ ਪ੍ਰਤੀਕਰਮ ਵੀ ਸਾਹਮਣੇ ਆਏ। ਸੁਧਾਰ ਲਹਿਰ ਨੇ ਸੁਖਬੀਰ ਸਿੰਘ ਬਾਦਲ ਨੂੰ ਦੇਰ ਦੇ ਨਾਲ ਹੀ ਸਹੀ ਪਰ ਪੰਥ ਦੇ ਲਈ ਚੁੱਕਿਆ ਗਿਆ ਚੰਗਾ ਕਦਮ ਦੱਸਿਆ।
ਦੇਰ ਆਏ ਦਰੁਸਤ ਵਾਲਾ ਕਦਮ ਆ। ਇਹ ਅਸੀਂ ਇਕੱਲੇ ਨਹੀਂ ਅਕਾਲੀ ਦਲ ਸੁਧਾਰ ਲਹਿਰ ਵਾਲੇ ਮੰਗ ਕਰਦੇ ਸੀ, ਇਹ ਸਮੁੱਚਾ ਪੰਥ ਕਰਦਾ ਸੀ, ਸਮੁੱਚਾ ਪੰਜਾਬ ਕਰਦਾ ਸੀ ਕਿ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਤਿਆਗ ਦਿਖਾ ਦੇਣਾ ਚਾਹੀਦਾ।
ਉਧਰ ਸੱਤਾ ਤੇ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਪੰਜਾਬੀ ਆਵਾਮ ਦੀ ਵੀ ਇਹੀ ਆਵਾਜ਼ ਸੀ ਜਿਸ ਨੂੰ ਸੁਖਬੀਰ ਬਾਦਲ ਨੇ ਪੂਰਾ ਕੀਤਾ ਹੈ।
ਪੰਜਾਬ ਦੇ ਲੋਕ ਚਾਹੁੰਦੇ ਸੀ ਵੀ ਜਿਹੜਾ ਬੇਅਦਬੀ ਦਾ ਜਿਹੜਾ ਉਹਨਾਂ ਤੇ ਦਾਗ ਲੱਗਿਆ ਹੋਇਆ ਸੀਗਾ ਨਾ ਜੀ, ਲੋਕਾਂ ਨੇ ਉਹਨਾਂ ਨੂੰ ਮਾਫ ਨਹੀਂ ਕੀਤਾ। ਉਹਨਾਂ ਨੂੰ ਬਹੁਤ ਪਹਿਲਾਂ ਕਰ ਜਾਣਾ ਚਾਹੀਦਾ ਸੀਗਾ, ਸ਼ਾਇਦ ਅਕਾਲੀ ਦਲ ਬਚ ਜਾਂਦਾ। ਉਹਨਾਂ ਨੇ ਅਕਾਲੀ ਦਲ ਦਾ ਪੂਰਾ ਨੁਕਸਾਨ ਕਰਕੇ, ਪੰਜਾਬ ਦਾ ਨੁਕਸਾਨ ਕਰਕੇ, ਲੋਕਾਂ ਦੇ ਜਜ਼ਬਾਤਾਂ ਨਾਲ ਖੇਲ ਕੇ ਹੁਣ ਵੀ ਦਿੱਤਾ। ਦੇਰ ਆਏ ਦਰੁਸਤ ਆਏ।
ਉੱਥੇ ਕਾਂਗਰਸ ਦੇ ਆਗੂ ਰਾਜਾ ਵੜਿੰਗ ਤੰਜ ਕੱਸ ਰਹੇ ਨੇ ਤੇ ਕਹਿ ਰਹੇ ਨੇ ਕਿ ਜਦੋਂ ਬਾਗ ਹੀ ਉੱਜੜ ਗਿਆ ਤਾਂ ਅਸਤੀਫਾ ਦੇਣ ਦਾ ਕੀ ਫਾਇਦਾ।
ਬੱਚੇ ਬੱਚੇ ਨੇ ਕਹਿਦਾ ਕਿ ਨਹੀਂ, ਅਸੀਂ ਤੁਹਾਨੂੰ ਮੂੰਹ ਨਹੀਂ ਲਾਵਾਂਗੇ, ਨਫ਼ਰਤ ਪੈਦਾ ਹੋ ਗਈ। ਤੁਸੀਂ ਹੁਣ ਅਸਤੀਫਾ ਦੇਣ ਦਾ ਕੀ ਫਾਇਦਾ ਸੀ ਜਦੋਂ ਸਾਰਾ ਕੰਮ ਹੀ ਖਤਮ ਹੋ ਗਿਆ? ਸੋ ਚੰਗੀ ਗੱਲ ਸੀ, ਜਦੋਂ ਸਾਰੀ ਕੋਰ ਕਮੇਟੀ ਅਸਤੀਫਾ ਮੰਗਦੀ ਸੀ ਉਦੋਂ ਅਸਤੀਫਾ ਦੇ ਦੇਣਾ ਚਾਹੀਦਾ ਸੀ।
ਉਧਰ ਬੀਜੇਪੀ ਕਹਿ ਰਹੀ ਹੈ ਕਿ ਜਿਵੇਂ ਬੀਜੇਪੀ ਦਾ ਸਾਥ ਛੱਡ ਕੇ ਅਕਾਲੀ ਦਲ ਨੇ ਗਲਤੀ ਕੀਤੀ, ਉਸ ਤਰ੍ਹਾਂ ਹੀ ਸੁਖਬੀਰ ਦਾ ਅਸਤੀਫਾ ਵੀ ਇੱਕ ਗਲਤੀ ਹੈ।
ਮੈਂ ਇਹ ਸਮਝਦਾ ਕਿ ਜਿਸ ਤਰ੍ਹਾਂ ਦੀ ਗਲਤੀ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਤੋੜ ਕੇ ਕੀਤੀ ਸੀ, ਉਸੇ ਤਰ੍ਹਾਂ ਦੀ ਗੁਸਤਾਖੀ ਇਹ ਕਰ ਗਏ ਸੁਖਬੀਰ ਸਿੰਘ ਬਾਦਲ।
ਖੈਰ, ਦੇਖਣਾ ਹੋਵੇਗਾ ਕਿ ਇਸ ਅਸਤੀਫੇ ਦਾ ਸੂਬੇ ਦੀ ਸਿਆਸਤ ਦੇ ਉੱਤੇ ਕਿੰਨਾ ਅਸਰ ਪੈਂਦਾ ਹੈ। ਖੈਰ, ਜਦੋਂ ਇੱਕ ਪਾਸੇ ਵਿਰੋਧੀਆਂ ਦੇ ਵੱਲੋਂ ਤੰਜ ਕਸੇ ਜਾ ਰਹੇ ਹੋਣ ਜਾਂ ਫਿਰ ਸਵਾਲ ਚੁੱਕੇ ਜਾ ਰਹੇ ਹੋਣ ਤੇ ਦੂਜੇ ਪਾਸੇ ਪਾਰਟੀ ਦੇ ਆਪਣੇ ਹੀ ਸਾਥੀ ਵੱਡੀ ਤਾਦਾਦ ਦੇ ਵਿੱਚ ਬਾਗੀ ਹੋ ਜਾਣ, ਫਿਰ ਫਰਕ ਤਾਂ ਪੈਂਦਾ ਹੈ ਤੇ ਗੱਲ ਅਸਤੀਫੇ ਤੱਕ ਵੀ ਪਹੁੰਚ ਜਾਂਦੀ ਹੈ, ਕਿਉਂਕਿ ਬਗਾਵਤ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੋਈ ਜੋ ਸ਼ਿਕਾਇਤ ਅਕਾਲ ਤਖਤ ਸਾਹਿਬ ਤੱਕ ਪਹੁੰਚੀ ਤੇ ਗੱਲ ਤਨਖਾਹੀਏ ਤੱਕ ਹੋ ਗਈ ਤੇ ਫਿਰ ਹੁਣ ਅਸਤੀਫੇ ਤੱਕ ਪਹੁੰਚ ਗਈ। ਖੈਰ, ਅੱਗੇ ਵਧਦੇ ਹਾਂ ਤੇ ਹੁਣ ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਸੁਖਬੀਰ ਸਿੰਘ ਬਾਦਲ ਦੇ ਨਾਲ ਜੁੜਿਆ ਹੋਇਆ ਹੀ ਪੁੱਛ ਰਹੇ ਹਾਂ। ਸਵਾਲ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਪਹਿਲੀ ਵਾਰ ਇਲੈਕਸ਼ਨ ਕਿੱਥੋਂ ਲੜਿਆ ਸੀ, ਕਦੋਂ ਤੇ ਕਿੱਥੋਂ ਲੜਿਆ ਸੀ, ਕਿਹੜੀ ਸੀਟ ਤੋਂ ਉਹਨਾਂ ਨੇ ਇਲੈਕਸ਼ਨ ਲੜਿਆ? ਚਾਰ ਆਪਸ਼ਨਸ ਤੁਹਾਡੇ ਸਾਹਮਣੇ ਨੇ। Option A Lambi, option B Jalalabad, option C Faridkot ਜਾਂ ਆਪਸ਼ਨ ਡੀ ਗਿੱਦੜਬਾਹਾ। ਸਹੀ ਜਵਾਬ ਕੀ ਹੈ, ਥੋੜੀ ਦੇਰ ਦੇ ਵਿੱਚ ਪੂਰੀ ਜਾਣਕਾਰੀ ਦੇ ਨਾਲ ਤੁਹਾਡੇ ਸਾਹਮਣੇ ਰੱਖਾਂਗੇ। ਉਧਰ ਅਰੁਣਾਚਲ ਪ੍ਰਦੇਸ਼ ਅਤੇ ਕਰਨਾਟਕ ਤੋਂ ਬਾਅਦ ਹੁਣ ਅਸਮ ਅਤੇ ਨਾਗਾਲੈਂਡ ਦੇ ਵਿੱਚ ਵੀ ਪੰਜਾਬ ਦੇ ਚੌਲਾਂ ਦੇ ਸੈਂਪਲ ਫੇਲ ਹੋ ਗਏ। ਸੁਨਾਮ ਤੋਂ ਨਾਗਾਲੈਂਡ ਦੇ ਲਈ ਭੇਜੇ ਗਏ 11,241 ਕੁਇੰਟਲ ਚੌਲ ਖਰਾਬ ਨਿਕਲੇ। ਚੌਲਾਂ 'ਚ ਸੁਸਰੀ ਲੱਗੀ ਹੋਈ ਸੀ ਤੇ ਫੋਰਟੀਫਾਈਡ ਚੌਲ ਤੈਅ ਮਾਪਦੰਡਾਂ ਤੇ ਖਰੇ ਨਹੀਂ ਉਤਰੇ, ਜਿਸ ਤੋਂ ਬਾਅਦ ਐਫਸੀਆਈ ਨੇ ਮਿਲਰਸ ਨੂੰ ਆਪਣੇ ਖਰਚੇ ਦੇ ਉੱਤੇ ਚੌਲਾਂ ਨੂੰ ਬਦਲਣ ਦੇ ਲਈ ਕਿਹਾ ਹੈ। ਜਿਸ ਤੋਂ ਬਾਅਦ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਤੇ ਨਿਸ਼ਾਨਾ ਸਾਧਿਆ ਅਤੇ ਇਸ ਦੇ ਲਈ ਕੇਂਦਰ ਨੂੰ ਜ਼ਿੰਮੇਵਾਰ ਦੱਸਿਆ।
ਪੰਜਾਬ ਨੂੰ ਬਲੇਮ ਕਰਨਾ ਬੰਦ ਕਰਨ। ਪੰਜਾਬ ਨੇ ਜਿਹੜੇ ਉਹ ਚੌਲ ਪੈਦਾ ਕਰਕੇ ਉਹਨਾਂ ਦੀ ਮਿਲਿੰਗ ਕਰਕੇ ਕੇਂਦਰ ਸਰਕਾਰ ਨੂੰ ਸੌਂਪਿਆ ਸੀ, ਜ਼ਿੰਮੇਵਾਰੀ ਜਿਹੜੀ ਆ ਉਹ ਕੇਂਦਰ ਸਰਕਾਰ ਦੀ ਹੈ, ਐਫਸੀਆਈ ਦੀ ਹੈ। ਸੋ ਐਫਸੀਆਈ ਤੇ ਕੇਂਦਰ ਸਰਕਾਰ ਫੇਲ ਹੋਏ ਨੇਗੇ।
ਉਧਰ ਲਗਾਤਾਰ ਚੌਲਾਂ ਦੇ ਫੇਲ ਹੁੰਦੇ ਸੈਂਪਲਸ ਨੇ ਮਿਲਰਸ ਦੀ ਚਿੰਤਾ ਨੂੰ ਵੀ ਵਧਾਇਆ ਹੈ। ਕਾਬਲੇ ਗੌਰ ਹੈ ਕਿ ਤੈਅ ਮਾਪਦੰਡਾਂ ਦੇ ਮੁਤਾਬਿਕ ਫੋਰਟੀਫਾਈਡ ਚੌਲਾਂ ਦੇ ਦਾਣੇ 0.9% ਤੋਂ 1% ਹੋਣੇ ਚਾਹੀਦੇ ਨੇ, ਜਦਕਿ ਇਹਨਾਂ ਦੇ ਵਿੱਚ ਫੋਰਟੀਫਾਈਡ ਚੌਲਾਂ ਦੀ ਮਾਤਰਾ 0.52% ਤੋਂ 0.78% ਹੋਣੀ ਚਾਹੀਦੀ ਹੈ। ਔਰ ਕਾਬਲੇ ਗੌਰ ਇਹ ਵੀ ਹੈ ਕਿ ਪੰਜਾਬ ਚੌਲਾਂ ਦਾ ਉਤਪਾਦਨ ਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਕਰਦਾ ਹੈ। ਝੋਨੇ ਦਾ ਸੀਜ਼ਨ ਅਜੇ ਕਨਕਲੂਡ ਨਹੀਂ ਹੋਇਆ, ਚੱਲ ਹੀ ਰਿਹਾ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਚੌਲ ਪ੍ਰੋਡਿਊਸ ਕੀਤੇ ਜਾਂਦੇ ਨੇ। ਇੱਥੇ ਆਪਾਂ ਝੋਨਾ ਲਗਾਉਂਦੇ ਹਾਂ ਤੇ ਉਸ ਦੀ ਖਪਤ ਪੰਜਾਬ ਦੇ ਵਿੱਚ ਨਹੀਂ ਹੈ। ਪੰਜਾਬੀ ਚਾਵਲਾਂ ਨੂੰ ਚੌਲਾਂ ਵਾਲੇ ਪਾਸੇ ਖਾਣ ਨੂੰ ਜ਼ਿਆਦਾ ਤਵੱਜੋ ਨਹੀਂ ਦਿੰਦੇ, ਪਰ ਜਦੋਂ ਵੱਡੀ ਤਾਦਾਦ ਦੇ ਵਿੱਚ ਜੋ ਫਸਲ ਬੀਜੀ ਜਾਂਦੀ ਹੋਵੇ ਉਸ ਦੇ ਸੈਂਪਲ ਬਾਰ-ਬਾਰ ਫੇਲ ਹੋਣ, ਪਹਿਲਾਂ ਅਰੁਣਾਚਲ, ਫਿਰ ਕਰਨਾਟਕ, ਹੁਣ ਅਸਮ ਤੇ ਨਾਗਾਲੈਂਡ, ਜਦੋਂ ਵਾਰ-ਵਾਰ ਸੈਂਪਲ ਫੇਲ ਹੋਣ ਫਿਰ ਫਰਕ ਤਾਂ ਪੈਂਦਾ ਹੈ। ਹਾਲਾਂਕਿ ਤਰਕ ਦਿੱਤਾ ਜਾ ਰਿਹਾ ਕਿ ਖਰੀਦ ਦੇ ਉੱਤੇ ਇਸ ਦਾ ਕੋਈ ਅਸਰ ਨਹੀਂ ਹੋਏਗਾ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਸ਼ੰਭੂ ਬਾਰਡਰ ਦੇ ਉੱਤੇ ਬੈਠੇ ਕਿਸਾਨ ਆਗੂਆਂ ਨੇ ਹੁਣ ਅਣਮਿੱਥੇ ਸਮੇਂ ਦੇ ਲਈ ਭੁੱਖ ਹੜਤਾਲ ਸ਼ੁਰੂ ਕਰਨ ਦਾ ਐਲਾਨ ਕਰ ਦਿੱਤਾ। ਮੋਰਚੇ ਨੇ ਐਲਾਨ ਕੀਤਾ ਕਿ ਉਹਨਾਂ ਦੀ ਮੰਗਾਂ ਦੀ ਅਣਦੇਖੀ ਜਾਰੀ ਰਹਿਣ ਦੇ ਉੱਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ 26 ਨਵੰਬਰ ਤੋਂ ਖਨੌਰੀ ਬਾਰਡਰ ਦੇ ਉੱਤੇ ਭੁੱਖ ਹੜਤਾਲ ਸ਼ੁਰੂ ਕਰਨਗੇ। ਉਹਨਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਕਿਸੇ ਦੀ ਭੁੱਖ ਹੜਤਾਲ ਦੇ ਦੌਰਾਨ ਜਾਨ ਜਾਂਦੀ ਹੈ ਤਾਂ ਉਸ ਦੀ ਮ੍ਰਿਤਕ ਦੇਹ ਨੂੰ ਉੱਥੇ ਹੀ ਰੱਖਿਆ ਜਾਏਗਾ।
26 ਨਵੰਬਰ ਤੋਂ ਖੁਦ ਉਹ ਖਨੌਰੀ ਬਾਰਡਰ ਤੇ, ਠੀਕ ਹੈ ਜੀ, ਅਮਰ ਅਨਸ਼ਨ ਤੇ ਬੈਠਣਗੇ।
ਕਿਸਾਨ ਆਗੂਆਂ ਨੇ ਕਿਹਾ ਕਿ ਐਮਐਸਪੀ ਨੂੰ ਲੈ ਕੇ ਕੀਤੇ ਗਏ ਦਾਅਵੇ ਝੂਠੇ ਸਾਬਿਤ ਹੋ ਰਹੇ ਨੇ ਅਤੇ ਇਲਜ਼ਾਮ ਲਗਾਇਆ ਕਿ ਕੇਂਦਰ ਤੇ ਸੂਬਾ ਸਰਕਾਰ ਕਿਸਾਨਾਂ ਦੀ ਮੁਸ਼ਕਲਾਂ ਨੂੰ ਵਾਰ-ਵਾਰ ਨਜ਼ਰਅੰਦਾਜ਼ ਕਰ ਰਹੀ ਹੈ।
ਸਟੇਟ ਦੀ ਇਲੈਕਸ਼ਨ ਦੇ ਵਿੱਚ ਤੁਸੀਂ ਵੇਖੋ, ਕਣਕ ਦਾ ਭਾਅ ਕੋ ਕਹਿੰਦੇ 3000 ਦੇ ਦਾਂਗੇ, ਕਦੀ ਕਹਿੰਦੇ 2500, ਯਾਨੀ ਫਸਲਾਂ ਦੇ ਭਾਅ ਦੇ ਨਾਂ ਤੇ ਰਿਉੜੀ ਤਾਂ ਵੰਡ ਰਹੇ ਸਾਡੇ ਪ੍ਰਧਾਨ ਮੰਤਰੀ, ਪਰ ਸਾਨੂੰ ਐਮਐਸਪੀ ਲੀਗਲ ਗਰੰਟੀ ਕਾਨੂੰਨ ਨਹੀਂ ਬਣਾ ਕੇ ਦਿੰਦੇ।
ਕਾਬਲੇ ਗੌਰ ਹੈ ਕਿ ਐਮਐਸਪੀ, ਫਸਲ ਅਤੇ ਖਾਦ ਵਰਗੀਆਂ ਕਈ ਮੰਗਾਂ ਨੂੰ ਲੈ ਕੇ 13 ਫਰਵਰੀ ਤੋਂ ਬਾਰਡਰ ਦੇ ਉੱਤੇ ਕਿਸਾਨਾਂ ਦਾ ਮੋਰਚਾ ਜਾਰੀ ਹੈ ਅਤੇ ਹੁਣ ਇਸ ਚੇਤਾਵਨੀ ਤੋਂ ਬਾਅਦ ਸੰਘਰਸ਼ ਹੋਰ ਕਿੰਨਾ ਅਸਰਦਾਰ ਹੁੰਦਾ ਹੈ, ਇਹ ਦੇਖਣਾ ਹੋਵੇਗਾ। ਪਰ ਇਹ ਸਭ ਦੇ ਵਿਚਾਲੇ ਭੁੱਖ ਹੜਤਾਲ ਦਾ ਐਲਾਨ ਤਾਂ ਕਰ ਦਿੱਤਾ ਗਿਆ। 26 ਨਵੰਬਰ ਦਾ ਦਿਨ ਚੁਣਿਆ ਗਿਆ ਕਿਉਂਕਿ 2020 ਦੇ ਵਿੱਚ 26 ਨਵੰਬਰ ਦੇ ਹੀ ਦਿਨ ਦਿੱਲੀ ਵਾਲੇ ਪਾਸੇ ਕੂਚ ਕੀਤਾ ਗਿਆ ਸੀ ਕਿਸਾਨਾਂ ਦੇ ਵੱਲੋਂ। ਇਹ ਭੁੱਖ ਹੜਤਾਲ ਦਾ ਐਲਾਨ ਹੁਣ ਕਿਸ ਤਰੀਕੇ ਨਾਲ ਅੰਦੋਲਨ ਦੀ ਰੂਪਰੇਖਾ ਤੈਅ ਕਰੇਗਾ, ਉਹ ਦੇਖਣਾ ਹੋਏਗਾ। ਅੱਗੇ ਤੁਹਾਨੂੰ ਥੋੜੀ ਦੇਰ ਦੇ ਵਿੱਚ ਫਰਕ ਤਾਂ ਪੈਂਦਾ ਦੇ ਵਿੱਚ ਦਿਖਾਵਾਂਗੇ ਰਫ਼ਤਾਰ ਤੇ ਰਫ਼ਤਾਰ ਦਾ ਕਹਿਰ। ਜੀ ਹਾਂ, ਰਫ਼ਤਾਰ ਦਾ ਕਹਿਰ ਕਿਸ ਤਰੀਕੇ ਨਾਲ ਨਜ਼ਰ ਆਇਆ ਹੈ ਬਿਲਕੁਲ ਭੀੜ ਭਾੜ ਵਾਲੇ ਬਾਜ਼ਾਰ ਦੇ ਵਿੱਚ, ਜਿੱਥੇ ਇੱਕ ਤੇਜ਼ ਰਫ਼ਤਾਰ ਗੱਡੀ ਆਉਂਦੀ ਹੈ। ਅੱਛਾ, ਇਹਨੂੰ ਚਲਾਉਣ ਵਾਲੇ ਜਿਹੜੇ ਸੀ ਨਾ, ਉਹ ਵੀ ਬਹੁਤ ਹੈਰਾਨ ਕਰਨ ਵਾਲਾ ਮਾਮਲਾ ਕਿ ਜੋ ਇਹਨਾਂ ਨੂੰ ਚਲਾ ਰਹੇ ਸੀ। ਇਹ ਪੂਰੀ ਖਬਰ ਥੋੜੀ ਦੇਰ ਦੇ ਵਿੱਚ। ਉਧਰ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਕਿਸਾਨਾਂ ਨੇ ਸੁਪਰੀਮ ਕੋਰਟ ਦੀ ਕਮੇਟੀ ਦੇ ਉੱਤੇ ਵੀ ਸਵਾਲ ਚੁੱਕ ਦਿੱਤੇ ਅਤੇ ਕਿਹਾ ਕਿ ਸੁਪਰੀਮ ਕੋਰਟ ਦੀ ਬਣਾਈ ਕਮੇਟੀ ਦੇ ਉੱਤੇ ਉਹਨਾਂ ਨੂੰ ਭਰੋਸਾ ਨਹੀਂ, ਅਜਿਹੀ ਕਮੇਟੀਆਂ ਸਿਰਫ ਖਾਨਾ ਪੂਰਤੀ ਦੇ ਲਈ ਹੁੰਦੀਆਂ ਨੇ। ਉਹਨਾਂ ਨੇ ਆਪਣਾ ਫੈਸਲਾ ਸੁਣਾ ਦਿੱਤਾ ਹੈ, ਹੁਣ ਕਮੇਟੀ ਆਪਣਾ ਫੈਸਲਾ ਲਵੇ।
ਕਮੇਟੀਆਂ ਬਣਾਉਣਾ ਕੰਮ ਨੂੰ ਇੱਕ ਤਰ੍ਹਾਂ ਨਾਲ ਲੰਬਾ ਖਿੱਚ ਦੇਣਾ ਤੇ ਉਹਦੇ ਤੇ ਮਿੱਟੀ ਪਾ ਦੇਣੀ ਹੈ। ਇਹਦੇ ਚੋਂ ਨਿਕਲਦਾ ਨੁਕਲਦਾ ਕੁਝ ਨਹੀਂ ਹੁੰਦਾ।
ਕਾਬਲੇ ਗੌਰ ਹੈ ਕਿ ਸ਼ੰਭੂ ਬਾਰਡਰ ਨੂੰ ਖੋਲ੍ਹਣ ਦੇ ਲਈ ਸੁਪਰੀਮ ਕੋਰਟ ਦੇ ਵੱਲੋਂ ਕਮੇਟੀ ਦਾ ਗਠਨ ਕੀਤਾ ਗਿਆ ਹੈ, ਜਿਸ ਦੇ ਵਿੱਚ ਪੰਜਾਬ ਅਤੇ ਹਰਿਆਣਾ ਦੇ ਅਧਿਕਾਰੀ ਵੀ ਸ਼ਾਮਿਲ ਨੇ। ਔਰ ਇਹ ਧਰਨਾ